ਲੈ, ਸੰਦੀਪ ਤਾਂ ਊਈਂ ਕਹੀ ਜਾਂਦੀ ਸੀ, ਆਖੇ ਕਟਿੰਗ ਨਾ ਕਰਾਈਂ, ਭੋਰਾ ਸੋਹਣੀ ਨੀ ਲੱਗਣੀ। ਇੰਨੀ ਸੋਹਣੀ ਤਾਂ ਮੈਂ ਲੱਗਦੀ ਆ। ਆ ਹੁਣ ਜਦੋਂ ਮੈਂ ਗਈ ਨਾ ਸੈਂਟਰ 'ਚ, ਦੇਖੀਂ ਕਿਵੇਂ ਖੜ ਖੜ ਕੇ ਦੇਖਣਗੇ ਸਾਰੇ, ਨਾਲੇ ਮੇਰੀਆਂ ਤਾਰੀਫਾਂ ਕਰਨਗੇ।
ਦੇਖਾਂ ਕੀ ਲੱਛਣ ਕਰਦੀ ਆ। ਆ ਇਹਦੇ ਪੜ੍ਹਾਈ ਵਾਲੇ ਲੱਛਣ ਨੇ? ਕੋਈ ਨਾ, ਹੁਣ ਤਾਂ ਮੈਂ ਦੱਸਦੀ ਆ ਪਤਾ। ਸਾਰਾ ਦਿਨ ਟੌਰ ਹੀ ਕੱਢਦੀ ਰਹਿੰਦੀ ਆ, ਘਰ ਦੇ ਕੰਮ ਵੀ ਕਰ ਲਿਆ ਕਰ।
ਭਾਬੀ, ਮੇਰੇ 'ਚ ਨਾ ਬਾਹਲਾ ਇੰਟਰਫੇਅਰ ਨਾ ਕਰਿਆ ਕਰੋ, ਠੀਕ ਆ? ਮੈਂ ਕੀ ਕਰਨਾ, ਕੀ ਨਹੀਂ ਕਰਨਾ, ਇਹ ਮੈਨੂੰ ਤੁਸੀਂ ਨਾ ਦੱਸੋ।
ਅੱਛਾ, ਜਿਸ ਹਿਸਾਬ ਨਾਲ ਤੇਰੇ ਟੌਰ ਆ ਨਾ, ਮੈਨੂੰ ਨਹੀਂ ਲੱਗਦਾ ਤੂੰ ਕਾਲਜ ਪੜ੍ਹਦੀ ਹੋਏਂਗੀ।
ਕਿਉਂ, ਹੋਰ ਮੈਂ ਕੀ ਕਰਦੀ ਹੋਊਂਗੀ? ਨਾਲੇ ਮੈਂ ਪੜ੍ਹਨਾ ਵੀ ਹੁੰਦਾ, ਇੱਥੇ ਕੰਮ ਕਰਨ ਨੂੰ ਥੋੜੀ ਰੱਖੀ ਹੋਈ ਆ ਮੈਂ।
ਤੂੰ ਨਾ ਤੋਰਾ ਫੇਰਾ ਕਰਨ ਜਾਂਦੀ ਆ। ਜਿਹੜੀਆਂ ਪੜ੍ਹਦੀਆਂ ਨੇ ਨਾ, ਉਹਨਾਂ ਦੀਆਂ ਸ਼ਕਲਾਂ ਕੁਝ ਹੋਰ ਹੀ ਹੁੰਦੀਆਂ ਨੇ। ਤੈਨੂੰ ਦੇਖ ਕੇ ਨਹੀਂ ਲੱਗਦਾ ਵੀ ਤੂੰ ਪੜ੍ਹਦੀ ਹੋਏਂਗੀ।
ਨਾ ਹੋਰ ਤੁਹਾਨੂੰ ਕੀ ਲੱਗਦਾ ਹੈ? ਹੋਰ ਮੈਂ ਕੀ ਕਰਦੀ ਹੋਊਂਗੀ? ਭਾਬੀ, ਮੇਰੇ ਨਾਲ ਨਾ ਫਾਲਤੂ ਨਾ ਬੋਲਿਆ ਕਰ, ਐਵੇਂ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰ ਦਿੰਨੀ ਆ ਤੂੰ ਤਾਂ।
ਤੂੰ ਬਸ ਬਸ, ਰਹਿਣ ਦੇ, ਤੇਰਾ ਹੁੰਦਾ ਦਿਮਾਗ ਖਰਾਬ ਮਹਾਰਾਣੀ ਦਾ।
ਉਹ ਭਾਈ, ਕਿਉਂ ਰੌਲਾ ਪਾਈ ਜਾਂਦੇ ਹੋ ਤੁਸੀਂ? ਮਾੜਾ ਜਿਹਾ ਹੌਲੀ ਗੱਲ ਕਰੋ, ਲੋਕ ਸੁਣੀ ਜਾਂਦੇ ਆ, ਕੀ ਕਹਿੰਦੇ ਹੋਣਗੇ ਪੁੱਤ ਲੋਕ?
ਕੰਮ ਤਾਂ ਡੈਡੀ ਕੋਈ ਕਰਦੀ ਨਹੀਂ ਹੈਗੀ, ਸਾਰਾ ਦਿਨ ਖਰਚੇ, ਫੈਸ਼ਨ, ਆਹੀ ਨਹੀਂ ਇਹਦੇ ਲੋਟ ਆਉਂਦੇ ਹੈਗੇ।
ਉਹ ਕੋਈ ਨਹੀਂ ਪੁੱਤ, ਨਿਆਣੀ ਐ, ਕਰ ਲਿਆ ਕਰੂਗੀ ਕੰਮ, ਪੜ੍ਹਦੀ ਐ ਹਲੇ, ਕੀ ਗੱਲ ਐ ਕੰਮ ਵਾਲੀ?
ਬਸ ਲੱਗ ਗਿਆ ਪਤਾ।
ਤੂੰ ਮੈਨੂੰ ਦੱਸ ਪੁੱਤ, ਕੀ ਗੱਲ ਐ?
ਲੈ ਡੈਡੀ, ਹੁਣ ਮੈਂ ਤਿਆਰ ਵੀ ਨਹੀਂ ਹੋਣਾ ਹੈਗਾ? ਮੈਂ ਪੜ੍ਹਨ ਜਾਨੀ ਆ ਉੱਥੇ, ਮੈਂ ਕਿਹੜਾ ਵਿਹਲੀ ਬਹਿਣਾ ਹੁੰਦਾਗਾ? ਇੱਥੇ ਤਾਂ ਸਾਰੇ ਵਿਹਲੇ ਨੇਗੇ, ਵਿਹਲੇ ਬੈਠ ਕੇ ਬਸ ਬੋਲਣਾ ਆਉਂਦਾ ਹੈ।
ਉਹ ਨਹੀਂ ਪੁੱਤ, ਤੂੰ ਨਾ ਇੰਨਾ ਨਾ ਗਰਮ ਹੋਇਆ ਕਰ ਮੇਰੀ ਧੀ, ਸਾਰਾ ਅਸੀਂ ਵੀ ਤੇਰਾ ਖਿਆਲ ਰੱਖਦੇ ਹਾਂ, ਤੂੰ ਵੀ ਖਿਆਲ ਰੱਖਿਆ ਕਰ ਮਾੜਾ।
ਡੈਡੀ, ਕੀ ਤੁਸੀਂ ਮੇਰਾ ਸਵਾਹ ਖਿਆਲ ਰੱਖਦੇ ਹੋਗੇ? ਆ ਮੈਂ ਤਿਆਰ ਹੋਈ ਜਾਂਦੀ ਸੀ, ਹੁਣ ਮੈਂ ਜਾਣਾਗਾ। ਕੀ ਮੈਂ ਪੜ੍ਹੂੰਗੀ ਉੱਥੇ? ਸਵੇਰੇ ਸਵੇਰੇ ਦਿਮਾਗ ਖਰਾਬ ਕਰ ਦਿੰਦੇ ਨੇ ਮੇਰਾ।
ਚੱਲ ਕੋਈ ਨਹੀਂ ਪੁੱਤ, ਤੂੰ ਮੈਨੂੰ ਦੱਸ ਕੀ ਗੱਲ ਹੈ।
ਬਸ ਡੈਡੀ, ਪੈਸੇ ਦਿਓ ਤੁਸੀਂ ਮੈਨੂੰ, ਮੈਂ ਜਾਣਾਗਾ।
ਕਾਹਦੇ ਪੈਸੇ?
ਕਿਉਂ, ਫੀਸ ਨਹੀਂ ਭਰਨੀ ਮੈਂ?
ਲੈ ਲੈ ਪੁੱਤ, ਪੈਸੇ ਲੈ।
ਤੁਸੀਂ ਕਿਉਂ ਡੈਡੀ ਫਾਲਤੂ ਖਰਚਾ ਦੇਈ ਜਾਂਦੇ ਹੋ?
ਉਹ ਨਹੀਂ ਪੁੱਤ, ਫਾਲਤੂ ਖਰਚਾ ਨਹੀਂ, ਇਹਨੂੰ ਲੋੜ ਹੈ ਤੇ ਪੈਸੇ ਦੇ ਦਿਓ ਤੁਸੀਂ ਇਹਨੂੰ।
ਲੈ, ਲੋੜ ਆ, ਉੱਥੇ ਤਾਂ ਭਰਾ ਕਮਾਈਆਂ ਕਰਦਾ ਮਰਦਾ ਹੈ। ਇਹਨੂੰ ਪੈਸੇ ਉਡਾਉਣ ਦੀ ਬਣੀ ਆ ਬਸ, ਪੈਸੇ ਉਡਾ ਦਾਂ, ਖਰਚਾ ਸੂਟ, 1000 ਤੋਂ ਘੱਟ ਡੈਡੀ ਸੂਟ ਨਹੀਂ ਪਾਉਂਦੀ ਹੈਗੀ ਇਹ। ਸਮਝਾ ਦਿਆ ਕਰੋ ਮਾੜਾ ਮੋਟਾ।
ਚੱਲ ਕੋਈ ਨਹੀਂ ਪੁੱਤ, ਮੈਂ ਹੱਥ ਹੀ ਬੰਨ੍ਹਦਾ, ਦੇ ਦੇ ਬੇਟੀ ਨੂੰ ਪੈਸੇ।
ਨਾ ਕੀ ਗੱਲ ਭਾਬੀ, ਜੇ ਉਹ ਤੇਰਾ ਘਰ ਹੈ ਨਾ, ਤਾਂ ਮੇਰਾ ਵੀ ਉਹ ਭਰਾ ਗਾ। ਮੇਰਾ ਭਰਾ ਵੀ ਕਮਾਈ ਕਰਦਾ ਉੱਥੇ, ਨਾਲੇ ਤੇਰੇ ਕੱਲੀ ਵਾਸਤੇ ਨਹੀਂ ਕਰਦਾ ਹੈਗਾ ਕਮਾਈ ਉਹ।
ਜਿੱਦਣ ਤੂੰ ਕਮਾਈ ਕਰਨ ਲੱਗੀ ਨਾ, ਉਦਣ ਤੈਨੂੰ ਪਤਾ ਲੱਗੂਗਾ ਵੀ ਪੈਸੇ ਕਿਵੇਂ ਕਮਾਏ ਜਾਂਦੇ ਆ। ਆ ਗਈ ਸਮਝ?
ਚੱਲ ਕੋਈ ਨਹੀਂ ਭਾਈ, ਪੈਸੇ ਤਾਂ ਦੇ ਦੇ, ਹੁਣ ਇਹਨੂੰ ਲੋੜ ਹੈ, ਫਿਰ ਹੋਰ ਕੀਹਤੋਂ ਮੰਗੂਗੀ ਬੇਟੇ?
ਕਾਹਦੀ ਲੋੜ ਆ? ਕੀ ਕਰਨੇ ਪੈਸੇ ਨੇ?
ਫੀਸ ਭਰਨੀ ਹੈ ਭਾਬੀ ਮੈਂ।
ਕਾਹਦੀ ਫੀਸ ਭਰਨੀ ਆ?
ਕੋਚਿੰਗ ਸੈਂਟਰ ਦੀ।
ਕੋਚਿੰਗ ਸੈਂਟਰਾਂ ਦੀਆਂ ਫੀਸਾਂ ਨਾ ਮੈਨੂੰ ਪਤਾ ਹੈ ਕਿੰਨੀਆਂ ਕੁ ਹੁੰਦੀਆਂ ਨੇ, ਠੀਕ ਆ ਨਾ? ਤੇਰਾ ਤਾਂ ਡੇਲੀ ਦਾ ਕੰਮ ਆ। ਡੇਲੀ ਕਿਹੜੀ ਫੀਸ ਹੁੰਦੀ ਆ ਡੈਡੀ, ਪੁੱਛੀਂ ਇਹਨੂੰ।
ਚੱਲ ਕੋਈ ਨਹੀਂ ਪੁੱਤ, ਇਹਨੇ ਫੀਸ ਭਰਨੀ ਹੈ, ਹੁਣ ਕਹੀ ਜਾਂਦੀ ਹੈ, ਤੂੰ ਹੁਣ ਤਾਂ ਦੇ ਦੇ ਪੈਸੇ ਮੇਰੀ।
ਦੇ ਭਾਬੀ ਪੈਸੇ।
ਦੇ ਦੇ ਮੇਰੀ ਧੀ, ਕੋਈ ਨਹੀਂ, ਪੈਸੇ ਦੇ ਦੇ।
ਤੁਸੀਂ ਇਹਨਾਂ ਨੂੰ ਸਿਰ ਚੜਾਈ ਜਾਓ।
ਉਹ ਨਹੀਂ ਪੁੱਤ, ਸਿਰ ਨਹੀਂ ਚੜਾਉਂਦੇ, ਬੱਚਿਆਂ ਦਾ ਫਿਰ ਆਪਾਂ ਨੂੰ ਆਪ ਹੀ ਖਿਆਲ ਰੱਖਣਾ ਪੈਂਦਾ ਹੈ।
ਤੇ ਹੋਰ ਮੈਂ ਕਿਹਤੋਂ ਪੈਸੇ ਮੰਗਾ ਫਿਰ?
ਬਸ।
ਭਰਾ ਤਾਂ ਮੇਰਾ ਬਾਹਰੇ ਬੈਠਾਗਾ, ਨਹੀਂ ਉਹ ਤਾਂ ਮੰਗ ਲੈਂਦੀ ਮੈਂ।
ਇਹ ਭਾਈ ਦੇ ਪੈਸੇ ਨੇ ਪੁੱਤ, ਇੰਨਾ ਨਾ ਤੁਸੀਂ ਲੜੋ।
ਭਾਈ ਦੇ ਪੈਸੇ ਫਿਰ ਡੈਡੀ ਐ ਉਡਾਈ ਜਾਣੇ ਆ?
ਉਹ ਪੁੱਤ, ਜੇ ਜ਼ਰੂਰਤ ਹੈ ਫੇਰ ਹੀ ਮੰਗਦੀ ਹੈ, ਤੂੰ ਇੰਨਾ ਕਾਹਨੂੰ ਪੁੱਤ ਘਬਰਾਈ ਜਾਂਦੀ ਹੈ?
ਹੁਣ ਤਾਂ ਭਾਬੀ ਮੇਰੇ ਸੂਟਾਂ ਤੇ ਵੀ ਮੱਚਣ ਲੱਗ ਗਈ। ਆਪ ਕਿੰਨੇ ਕਿੰਨੇ ਮਹਿੰਗੇ ਪਾਉਂਦੀ ਆ, ਉਹ ਨਹੀਂ ਭਾਬੀ ਨੂੰ ਦਿਖਦੇ ਹੈਗੇ, ਮੇਰੇ ਸੂਟ ਹੀ ਦਿੰਦੇ ਨੇ।
ਮੇਰਾ ਵੀ ਬੰਦਾ ਕਮਾਉਂਦਾ ਹੈ, ਤਾਂ ਪਾਉਣੀ ਆ।
ਪੁੱਤ।
ਤੇ ਮੇਰਾ ਵੀ ਭਰਾ ਲੱਗਦਾ ਫਿਰ ਉਹ।
ਉਹ ਪੁੱਤਰਾ, ਗੱਲ ਸੁਣ, ਤੈਨੂੰ ਹੁਣ ਪੈਸੇ ਮਿਲ ਗਏ ਨਾ, ਠੀਕ ਹੈ ਨਾ? ਤੂੰ ਜਿਹੜਾ ਤੇਰਾ ਕੰਮ ਆ ਉਹ ਕਰ।
ਜਾ ਭਾਬੀ, ਵਗ ਜਾ ਅੰਦਰ।
ਤੁਸੀਂ ਡੈਡੀ ਉਹਨੂੰ ਚੁੱਪ ਕਰਾ ਦਿਓ।
ਕੋਈ ਨਹੀਂ ਪੁੱਤ, ਚੁੱਪ ਹੀ ਹੈ, ਤੂੰ ਵੀ ਮੇਰੀ ਧੀ ਜ਼ਿਆਦੇ ਨਾ ਬੋਲ।
ਵਗ ਜਾ ਭਾਬੀ, ਹੁਣ ਕਿੱਥੇ ਲੜਨਾ ਮੇਰੇ ਨਾਲ?
ਤੂੰ ਨਾ ਚੁੱਪ ਕਰ ਜਾ, ਬਾਲਾ ਨਾ ਬੋਲ ਮੇਰੇ ਨਾਲ।
ਨਾ ਪੁੱਤ, ਇੰਨਾ ਨਹੀਂ ਬੋਲਦੇ ਹੁੰਦੇ, ਮਾੜਾ ਜਿਹਾ ਜੇ ਉਹ ਨਹੀਂ ਚੁੱਪ ਕਰਦੀ, ਤੂੰ ਚੁੱਪ ਕਰ ਜਾ, ਇੱਕੋ ਹੀ ਗੱਲ ਹੈ।
ਬਾਪੂ ਜੀ, ਪਹਿਲਾਂ ਮੈਂ ਕੁਝ ਬੋਲਦੀ ਨਹੀਂ ਹੁੰਦੀ ਹੈਗੀ, ਭਾਬੀ ਤਾਂ ਹੱਦਾਂ ਪਾਰ ਕਰੀ ਜਾਂਦੀ ਆ।
ਚੱਲ ਕੋਈ ਨਹੀਂ ਪੁੱਤ, ਉਹ ਵੀ ਕੁਛ ਗਲਤ ਨਹੀਂ ਕਹਿੰਦੀ, ਸਹੀ ਹੈ, ਠੀਕ ਹੈ ਨਾ? ਤੂੰ ਵੀ ਆਪਦੀ ਥਾਂ ਤੇ ਸਹੀ ਹੈ ਮੇਰੀ ਧੀ, ਕੋਈ ਗੱਲ ਨਹੀਂ, ਤੂੰ ਜਾ ਆਰਾਮ ਨਾਲ, ਹੁਣ ਜਿਹੜਾ ਤੈਨੂੰ ਪੈਸੇ ਦੇ ਤੇ ਉਹ ਕੰਮ ਕਰ ਜਾ ਕੇ, ਠੀਕ ਹੈ?
ਠੀਕ ਹੈ।
ਦੋਨੇ ਨਾ ਜਵਾਕਾਂ ਵਾਂਗੂ ਲੜੀ ਜਾਂਦੇ ਨੇ, ਸਮਝਦੇ ਨਹੀਂ ਕੁਛ ਗੱਲ ਨੂੰ ਹੈ। ਪੈਸੇ ਮਿਲ ਗਏ, ਤੂੰ ਚੁੱਪ ਕਰਕੇ ਵਗ ਜਾ, ਆਪਦਾ ਆਪਦਾ ਕੰਮ ਕਰ ਲੈ, ਉਹ ਵੀ ਅੰਦਰ ਵਗ ਗਈ। ਮੈਂ ਤਾਂ ਹੁਣ ਦੋਨਾਂ ਨੂੰ ਕਹਿਣਾ, ਕੱਲੀ ਨੂੰ ਤਾਂ ਨਹੀਂ ਕਹਿੰਦਾ।
ਆ ਦੇਖ ਲੈ, ਬੇਬੇ ਨੂੰ ਹਜ਼ਾਰ ਵਾਰੀ ਕਹਿਤਾ ਵੀ ਝਾੜੂ ਲਿਆ ਦੇ ਨਵਾਂ, ਹੈ ਉਹ ਨਹੀਂ ਲਿਆ ਕੇ ਦਿੰਦੀ। ਹਜੇ ਇਹਦੇ ਨਾਲ ਕੱਢ ਲੈ ਕੇ ਹੈ, ਆਪ ਕੱਢਣਾ ਪਵੇ ਫੇਰ ਲੱਗੇ ਪਤਾ ਵੀ ਵੱਜਦਾ ਵੀ ਨਹੀਂ ਹਿਟਿਆ ਜਾਣਾ।
ਲੈ, ਭੈਣ ਦਾ ਘਰ ਤਾਂ ਆਈ ਗਿਆ ਹੁਣ। ਉਹ ਕਹਿੰਦੇ ਨੇ ਹੁੰਦੇ, ਜਦੋਂ ਭੈਣ ਹੱਥ ਝਾੜਨ ਵਾਲੀ ਹੋਵੇ ਤਾਂ ਭੈਣ ਦੇ ਘਰ ਵੱਲ ਤਾਂ ਪੈਰ ਆਪਦੇ ਆਪ ਮੁੜੇ ਜਾਂਦੇ ਨੇ। ਨਾਲੇ ਅੱਜ ਦਾ ਭੈਣ ਨੇ ਸਪੈਸ਼ਲ ਬੁਲਾਇਆ, ਪੱਕਾ ਕੋਈ ਕੰਮ ਹੈ। ਉਹ ਭੈਣੇ!
ਹਾਏ ਮੈਂ ਮਰ ਜਾ, ਆ ਜਾ ਮੇਰਾ ਵੀਰ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਲੈ ਮੈਂ ਮੰਜਾ ਡਾਉਣੀ ਆ, ਮੈਂ ਖੜ ਜਾ।
ਹੋਰ ਭੈਣੇ? ਉਹ ਬਸ ਕੋਈ ਨਾ, ਕੋਈ ਨਾ। ਹੋਰ ਦੱਸ ਭੈਣੇ, ਸਭ ਠੀਕ ਹੈ?
ਬੇ ਸਭ ਠੀਕ ਹੈ। ਨਾ ਤੈਨੂੰ ਇੰਨੇ ਫੋਨ ਮਾਰੇ ਤੇ ਤੂੰ ਆਇਆ ਨਹੀਂ, ਪਹਿਲਾਂ ਤਾਂ ਮੈਨੂੰ ਐਂ ਦੱਸ।
ਉਹ ਭੈਣੇ, ਤੈਨੂੰ ਪਤਾ ਤਾਂ ਹੈਗਾ, ਘਰੇ ਵੀ ਕੰਮ ਕਰਨੇ ਹੁੰਦੇ ਆ, ਹੈ।
ਬੈਠ, ਹੁਣ ਦੱਸ ਠੀਕ ਠਾਕ ਹੈ?
ਬਸ ਮੈਂ ਤਾਂ ਠੀਕ ਠਾਕ ਆ, ਤੂੰ ਦੱਸ ਭੈਣੇ ਕਿਵੇਂ ਆ?
ਬਸ ਠੀਕ ਹੈ, ਪਤਾ ਤਾਂ ਹੈ ਤੈਨੂੰ ਬਸ।
ਤੇ ਸੱਚ, ਨਾਲੇ ਘਰ ਦੇ ਕਿੱਧਰ ਗਏ ਨੇ? ਕੋਈ ਦਿਖ ਹੀ ਨਹੀਂ ਰਿਹਾ ਹੈਗਾ।
ਬੇ ਜੀਜਾ ਤਾਂ ਤੈਨੂੰ ਪਤਾ ਹੈ ਤੇਰਾ, ਉਹ ਬੈਠਾ ਜੇਲ੍ਹ 'ਚ, ਤੇ ਮੈਨੂੰ ਛੱਡ ਗਿਆ ਇਹਨਾਂ ਦਾ ਗੋਲਾ ਧੰਦਾ ਕਰਨ ਨੂੰ ਇੱਥੇ, ਵੀ ਪਕਾ ਦੇ ਇਹਨਾਂ ਦੇ ਮਨ ਤੇ ਨਾਲੇ ਕਰਦੇ ਸਫਾਈਆਂ।
ਉਹ ਚੱਲ ਫੇਰ ਕੀ ਹੋ ਗਿਆ ਭੈਣੇ, ਕਿੱਡੀ ਗੱਲ ਆ, ਆਪਦੇ ਘਰ ਦੇ ਕੰਮ ਨੇ। ਜੇ ਤੂੰ ਨਹੀਂ ਕੰਮ ਕਰੇਂਗੀ ਤੇ ਹੋਰ ਕੌਣ ਕਰੂਗਾ? ਤੇ ਨਾਲੇ ਮੈਨੂੰ ਐ ਦੱਸ, ਮੈਨੂੰ ਕੱਲ ਦੇ ਫੋਨ ਕਰੀ ਜਾਨੀ ਆ, ਆ ਜਾ ਆ ਜਾ ਆ ਜਾ, ਕੀ ਗੱਲ ਹੋ ਗਈ ਸੀਗੀ?
ਬੇ ਗੱਲ ਕੀ ਹੋਣੀ ਐ, ਮੈਂ ਤਾਂ ਤੇਰੇ ਵਾਸਤੇ ਸਮਾਨ ਇਕੱਠਾ ਕਰਕੇ ਰੱਖਿਆ ਸੀਗਾ, ਮੈਨੂੰ ਆਏ ਆ, ਆ ਸਾਡੀ ਮਾਂ ਆ ਗਈ ਨਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਤੈਨੂੰ ਫੜਾ ਦਿਆਂ। ਸੁਣ ਗਿਆ?
ਉਹ ਨਹੀਂ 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 ਭੈਣੇ, ਮੈਂ ਨਹੀਂ ਲੈ ਕੇ ਜਾਂਦਾ ਗਾ ਸਮਾਨ ਸਮੂਨ। ਤੈਨੂੰ ਕਿੰਨੇ ਵਾਰ ਕਿਹਾ ਮੈਨੂੰ ਨਾ ਸਮਾਨ ਸਮੂਨ ਜਿਹਾ ਦਿਆ ਕਰ। ਹੁਣ ਤਾਂ ਤੈਨੂੰ ਪਤਾ ਟੀਚਰਾਂ ਹੀ ਕਰਦੇ ਨੇ ਹੁਣ ਤਾਂ ਸਾਰੇ ਆਪਣੇ ਆਂਢ ਗੁਆਂਢ ਵਾਲੇ ਵੀ।
ਮੇਰੀ ਗੱਲ ਸੁਣ ਲੈ, ਇੱਧਰ ਮੂੰਹ ਕਰ ਮੇਰੇ ਬੰਨੀ। ਨਾ ਜੇ ਸਮੁੰਦਰ ਚੋਂ ਦੋ ਕੌਲੀਆਂ ਕੱਢ ਲਾਂਗੇ, ਕੀ ਸਮੁੰਦਰ ਦਾ ਪਾਣੀ ਘਟਣ ਲੱਗਿਆ? ਨਾ ਇਹਨਾਂ ਦੇ ਹੈ ਕੌਣ ਆ ਵਰਤਣ ਨੂੰ ਸਮਾਨ?
ਓਏ ਉਹ ਤਾਂ ਤੇਰੀ ਗੱਲ ਸਹੀ ਹੈ ਭੈਣੇ, ਪਰ ਫਿਰ ਵੀ ਹੁਣ ਕਿਵੇਂ ਜੇ ਲੈ ਕੇ ਜਾਊਂਗਾ ਸਮਾਨ?
ਚੁੱਪ ਕਰ ਜਾ, ਜਿਹੜੀ ਗੱਲ ਮੈਂ ਕਹਿਤੀ ਨਾ ਕਹਿਤੀ।
ਚੱਲ ਠੀਕ ਹੈ, ਤੇਰੀ ਇੱਛਾ ਭਾਈ, ਦੇ ਦੇ ਸਮਾਨ, ਆਪਾਂ ਤਾਂ ਲੈ ਜਾਣ ਵਾਲੇ ਆ।
ਆਹੋ, ਮੈਂ ਨਾਲੇ ਤਾਂ ਚਾਹ ਧਰਿਆ ਮਾਂ, ਨਾਲੇ ਸਮਾਨ ਲਿਆ ਕੇ ਫੜਾਉਣੀ ਹੈ ਤੈਨੂੰ। ਹਾਂ।
ਆਏ ਓ ਵਾਹ, ਮੇਰੀ ਭੈਣ ਕਿੰਨਾ ਖਿਆਲ ਰੱਖਦੀ ਹੈ ਮੇਰਾ। ਕਿਹਦਾ ਫੋਨ ਹੈ? ਹੈਲੋ, ਹਾਂਜੀ ਬਾਈ, ਕਿਵੇਂ? ਇਹ ਹੁਣ ਕੀ ਸਿਆਪਾ ਪਾ ਲਿਆ?
ਲੈ, ਪਹਿਲਾਂ ਤਾਂ ਮੈਂ ਇਹਨੂੰ ਝੋਲਾ ਫੜਾ ਆਵਾਂ ਕਿ ਚਾਹ ਧਰਦਾ? ਨਹੀਂ, ਚਾਹ ਤਾਂ ਮੈਂ ਹੁਣ ਰੁੱਕ ਕੇ ਕਰ ਦਿੰਨੀ ਆ, ਪਹਿਲਾਂ ਝੋਲਾ ਫੜਾ ਆਵਾਂ। ਜੇ ਬੁੜੀ ਆ ਗਈ ਨਾ, ਮੁੜ ਕੇ ਮੇਰੇ ਗਲ ਹੀ ਪੈ ਜੂਗੀ ਵੀ ਕੀ ਫੜਾਇਆ ਕੀ ਨਹੀਂ ਫੜਾਇਆ। ਐਦੂੰ ਪਹਿਲਾਂ ਬੁੜੀ ਆਵੇ, ਸਮਾਨ ਫੜਾ ਆਵਾਂ। ਜੇ ਉਹਨੂੰ ਪਤਾ ਲੱਗ ਗਿਆ ਨਾ ਵਿੱਚ ਕਾਜੂ ਕੂਜੂ ਪਾਏ ਐ, ਤੇ ਮੱਚ ਉੱਠਣਾ ਉਹਨੇ ਤਾਂ।
ਤੁਸੀਂ ਵੀ ਕਮਾਲ ਕਰਦੇ ਹੋ ਆ, ਨਵੇਂ ਤੋਂ ਨਵਾਂ ਚੰਦ ਚਾੜ੍ਹ ਦਿਓਗੇ। ਇੱਕ ਗੱਲ ਖਤਮ ਨਹੀਂ ਹੁੰਦੀ, ਦੂਜੀ ਟੈਨਸ਼ਨ ਫਿਰ ਪਾ ਦਿੰਦੇ ਹੋ। ਚੱਲ ਯਾਰ ਕੋਈ ਨਾ, ਆਉਣਾ ਮੈਂ, ਆ ਗਿਆ, ਹੁਣ ਟਾਈਮ ਤਾਂ ਲੱਗੂਗਾ। ਆਹੋ ਠੀਕ ਹੈ ਯਾਰ। ਭੈਣ ਨੇ ਵੀ ਕਿੰਨਾ ਟਾਈਮ ਲਾਤਾ। ਓ ਭੈਣੇ, ਓਏ ਆ ਜਾ, ਚਾਹ ਰਹਿਣ ਦੇ ਤੂੰ, ਪਾਣੀ ਓ ਲਿਆ ਬਸ, ਮੈਨੂੰ ਜਾਣਾ ਪੈਣਾਗਾ।
ਆਉਣੀ ਆ, ਆਉਣੀ ਆ।
ਮੈਨੂੰ
ਬੇ ਇੰਨੀ ਅੱਗ ਨਾ ਮਚਾਇਆ ਕਰ, ਆ ਫੜ ਕੋਲਡ ਡਰਿੰਕ।
ਲੈ।
ਆਏ ਹਾਏ।
ਇਹਦੀ ਕੀ ਲੋੜ ਸੀ, ਤੂੰ ਪਾਣੀ ਲਿਆ ਦਿੰਦੀ ਮੈਨੂੰ।
ਆਹ ਨਾ ਸਾਂਭ ਕੇ ਲੈ ਕੇ ਜਾਈਂ ਸਾਰਾ ਸਮਾਨ, ਚੰਗਾ? ਘਰੇ ਜਾ ਕੇ ਬੀਬੀ ਨੂੰ ਫੜਾ ਦੀਂ, ਮੈਂ ਤੈਨੂੰ ਦੱਸਤੀ ਗੱਲ।
ਓਏ ਭੈਣੇ, ਤੂੰ ਫੇਰ ਇੰਨਾ ਸਮਾਨ ਦੇ ਦਿੰਦੀ, ਤੈਨੂੰ ਕਿੰਨੇ ਵਾਰ ਕਿਹਾ ਇੰਨਾ ਸਮਾਨ ਜਿਹਾ ਨਾ ਦਿਆ ਕਰ।
ਮੈਂ ਤੈਨੂੰ ਪਹਿਲਾਂ ਕੀ ਕਿਹਾ ਸੀ ਵੀ ਮੈਨੂੰ ਨਾ ਨਾ ਕਹੀਂ।
ਓਏ ਨਾ ਥੋੜੀ ਕਹਿ ਰਿਹਾ ਮੈਂ ਤੈਨੂੰ, ਮਨਾ ਜਿਹਾ ਕਰਦਾ ਵੀ।
ਸਾਰੀਆਂ ਨਾ ਕੰਮ ਦੀਆਂ ਚੀਜ਼ਾਂ ਨੇ, ਦੇਖ ਤੈਨੂੰ ਦਿਖਾਉਣੀ ਆ ਮੈਂ ਕੱਲੀ ਕੱਲੀ ਚੀਜ਼।
ਕੀ ਕੰਮ ਦੀ
ਐ ਤਾਂ ਤੈਨੂੰ ਸੁੱਡਲ ਨੂੰ ਪਤਾ ਨਹੀਂ ਲੱਗਣਾ। ਆ ਦੇ, ਆ ਕਿਲੋ ਬਦਾਮ ਨੇ, ਕਿਲੋ ਕਾਜੂ ਨੇ, ਆਹ ਦਾਖਾਂ ਨੇ, ਚਾਰੇ ਮਗਜ ਨੇ। ਸਾਰਾ ਕੁਝ ਨਾ ਖਾ ਲਿਆ ਕਰਿਓ।
ਹੈਂ?
ਕੋਈ ਨਾ ਭੈਣੇ।
ਅੱਜ ਫੇਰ ਆਇਆ ਬੈਠਾ। ਸੱਸ ਹੈ ਨਹੀਂ ਘਰੇ, ਬਸ ਫੋਨ ਖੜਕਾਤਾ, ਇਹ ਵੀ ਵਿਹਲਾ ਹੈ, ਰੁੜ ਜਾਣਾ ਉਦੋਂ ਹੀ ਆ ਜਾਂਦਾ ਹੈ। ਕੋਈ ਨਾ, ਇਹਨੂੰ ਮੈਂ ਪੁੱਛਦੀ ਆਂ ਵੀ ਅੱਜ ਇਹ ਕੀ ਕੰਮ ਆਇਆ, ਦੇਖਦੀ ਆਂ।
ਦੇਖ ਲੈ ਹੁਣ, ਆਹ ਸਾਰਾ ਸਮਾਨ ਤੂੰ ਖਾਣਾ ਹੈ। ਜੇ ਕਿਸੇ ਨੂੰ ਵੰਡਦਾ ਦੇਖ ਲਿਆ ਨਾ ਮੈਂ, ਹਿਸਾਬ ਲਾ ਲਈਂ ਫਿਰ।
ਰੱਬ ਕਰੇ ਮੇਰੀ ਭੈਣ ਨੂੰ ਨਜ਼ਰ ਨਾ ਲੱਗ ਜੇ। ਆ ਜਿੱਦਾਂ ਦੀ ਮੇਰੀ ਭੈਣ ਨਾ, ਸੱਚੀ ਰੱਬ ਇਦਾਂ ਦੀ ਸਭ ਨੂੰ ਦੇਵੇ।
ਸੱਚੀ ਗੱਲ ਕਹੀ ਆ ਮੁੰਡਿਆ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਤੂੰ ਕਦੋਂ ਕੁ ਆ ਗਿਆ?
ਉਹ ਤਾਂ ਮੰਮੀ ਜੀ ਬਸ ਇੱਥੋਂ ਜਾਂਦਾ ਜਾਂਦਾ ਜਾ ਆ ਗਿਆ। ਮੈਨੂੰ ਕਹਿੰਦਾ ਮੈਂ ਇੱਥੇ ਆਇਆ ਵਾ। ਮੈਂ ਕਿਹਾ ਆ ਜਾ, ਮੇਰੇ ਕੋਲ ਚਾਹ ਪਾਣੀ ਪੀ ਜਾ। ਹੁਣ ਕਹਿੰਦਾ ਕਿ ਮੇਰੇ ਕੋਲ ਤਾਂ ਖੜਨ ਦਾ ਟਾਈਮ ਨਹੀਂ ਹੈਗਾ, ਮੈਨੂੰ ਪਿੱਛੇ ਫੋਨ ਆ ਗਿਆ ਲੈ।
ਅੱਛਾ।
ਹੋਰ ਮਾਸੀ, ਬਸ ਮੈਨੂੰ ਫੋਨ ਆਈ ਜਾਂਦੇ ਸੀਗੇ, ਉਹ ਮੁੰਡੇ ਨਾਲ ਮੈਂ ਕੰਮ ਜਾਇਆ ਸੀ ਇੱਥੇ।
ਉਹ ਸਿਆਣਿਆਂ ਦੀ ਕਹਾਵਤ ਹੈ, ਨੇੜੇ ਦੇ ਕੁੜੀਆਂ ਨਾ ਵਿਆਹੇ ਭਾਈ, ਫਿਰ ਗੇੜਾ ਛੇੜਾ ਜਿਹਾ ਵੱਜਦਾ ਹੀ ਰਹਿੰਦਾ। ਆ ਲੈ ਭੋਗ ਤੇ ਗਈ ਸੀ, ਮੈਨੂੰ ਨਹੀਂ ਦੱਸਿਆ ਵੀ ਮੇਰਾ ਭਰਾ ਆਊਗਾ।
ਇਹਨੂੰ ਵੀ ਨਹੀਂ ਪਤਾ ਸੀ, ਭੈਣ ਨੂੰ ਵੀ ਨਹੀਂ ਪਤਾ ਸੀ, ਬਸ ਇਹ ਤਾਂ ਮੈਂ ਹੀ ਆ ਗਿਆ ਚਾਣਚੱਕ ਮਾਸੀ।
ਅੱਛਾ, ਫਿਰ ਬਹਿ ਜਾ ਹੁਣ, ਖੜਾ ਕਾਹਨੂੰ ਹੈ?
ਬਸ ਚੰਗਾ, ਮੈਂ ਚੱਲਦਾ ਭੈਣੇ।
ਕੋਈ ਗੱਲ ਨਹੀਂ ਵੀਰੇ, ਚਾਹ ਦੀ ਘੁੱਟ ਪੀ ਜਾਂਦਾ। ਦੱਸ।
ਨਾ ਨਾ ਭੈਣੇ, ਚਾਹ ਨਹੀਂ ਪੀਣੀ, ਤੈਨੂੰ ਪਤਾ ਤਾਂ ਹੈਗਾ, ਉਹ ਤੇ ਦੋਸਤਾਂ ਨੇ ਬੁਲਾਤਾ ਮੈਨੂੰ, ਇੰਨਾ ਕੁਝ ਖਵਾ ਪਲਾਤਾ, ਤੈਨੂੰ ਪਤਾ ਚਾਹ ਕਿੱਥੇ ਪੀਣਾ ਮੈਂ ਨਾਲੇ। ਚਲੋ ਠੀਕ ਆ ਮਾਸੀ ਜੀ।
ਮੰਮੀ ਜੀ, ਪਾਣੀ ਲੈ ਕੇ ਆਉਣੀ ਆ ਮੈਂ, ਬੈਠੋ ਤੁਸੀਂ।
ਪੀ ਲਿਆ ਮੈਂ ਤਾਂ ਪਾਣੀ, ਪੀ ਕੇ ਤੁਰੀ ਆਂ। ਤੇਰੇ ਭਾਈ ਨੂੰ ਪਿਆਤੀ ਤੀ ਚਾਹ ਚੂ ਕਿ ਬਿਨਾਂ ਚਾਹ ਤੋਂ ਹੀ ਵਗ ਗਿਆ?
ਤੁਹਾਡੇ ਸਾਹਮਣੇ ਤਾਂ ਕਹੀ ਜਾਂਦੀ ਸੀ ਵੀ ਚਾਹ ਦੀ ਘੁੱਟ ਪੀ ਜਾ, ਪੀ ਕੇ ਹੀ ਨਹੀਂ ਗਿਆ। ਕਹਿੰਦਾ ਦੋਸਤਾਂ ਨੇ ਬੁਲਾ ਲਿਆ, ਮੈਨੂੰ ਫੋਨ ਆ ਗਿਆ ਪਿੱਛੇ ਹੀ।
ਅੱਛਾ, ਭੁੱਖਾ ਤੇ ਹੈ ਹੀ ਵਗ ਗਿਆ ਵਿਚਾਰਾ ਫਿਰ।
ਹੋਰ।
ਚੱਲ ਕੋਈ ਨਾ, ਬਥੇਰਾ ਸੁੱਖ ਨਾਲ ਝੋਲਾ ਭਰ ਕੇ ਦਿੱਤਾ, ਖਾ ਲੂਗਾ ਘਰੇ ਜਾ ਕੇ। ਖਾਣ ਪੀਣ ਦਾ ਕਿਹੜਾ ਘੱਟ ਹੈਗਾ? ਇੱਥੋਂ ਹੀ ਜਾਣਾ ਹੈ, ਚਾਹੇ ਘਰੇ ਖਾ ਲੇ ਚਾਹੇ ਇੱਥੇ ਖਾ ਲੇ, ਇੱਕੋ ਹੀ ਗੱਲ ਹੈ, ਖਾਣਾ ਤਾਂ ਇੱਥੋਂ ਦਾ ਹੀ ਹੈ।
ਮੰਮੀ ਜੀ, ਤੁਹਾਨੂੰ ਨਾ ਕੋਈ ਗਲਤਫਹਿਮੀ ਹੋਈ ਹੈ, ਐਵੇਂ ਭੁਲੇਖਾ ਖਾ ਗਏ ਤੁਸੀਂ। ਉਹ ਤਾਂ ਮੇਰੇ ਵਾਸਤੇ ਸਮਾਨ ਲੈ ਕੇ ਆਇਆ ਸੀ, ਉਹਦਾ ਆਉਂਦੇ ਆਉਂਦੇ ਦਾ ਲਿਫਾਫਾ ਪਾਟ ਗਿਆ। ਮੈਂ ਉਹਨੂੰ ਆਖਿਆ ਵੀ ਭਾਈ ਅਸੀਂ ਕੀ ਕਰਨਾ ਹੈ, ਸਾਡੇ ਤਾਂ ਪਹਿਲਾਂ ਵਾਲਾ ਰੁਲੀ ਜਾਂਦਾ ਇੱਥੇ ਘਰੇ, ਤੇ ਮੈਂ ਝੋਲਾ ਚੱਕ ਕੇ ਫੜਾਤਾ। ਤੁਸੀਂ ਤਾਂ ਉਹੀ ਭੁਲੇਖਾ ਖਾ ਗਏ ਕਿ ਮੈਂ ਘਰੋਂ ਸਮਾਨ ਦਿੱਤਾ, ਵੀ ਮੈਂ ਕਮਲੀ ਆ।
ਬੁੜੀਆਂ ਨੂੰ ਗਿੱਧਾ ਨਾ ਸਿਖਾ, ਮੈਨੂੰ ਸਾਰਾ ਪਤਾ ਹੈ। ਸੁਣ ਗਈ ਗੱਲ? ਜੇ ਮੈਂ ਭੁਲੇਖੇ ਖਾਣ ਵਾਲੀ ਹੁੰਦੀ ਨਾ, ਕਾਂ ਕੁੱਤੇ ਖਾ ਜਾਂਦੇ ਮੈਨੂੰ। ਮਾਰਦੀ ਐ ਗੱਲਾਂ, ਮੈਨੂੰ ਸਿਖਾਉਂਦੀ ਐ ਇਹ।
ਮਾਂ, ਤੁਸੀਂ ਵੀ ਨਾ, ਮੈਨੂੰ ਤੁਹਾਨੂੰ ਮੱਤਾਂ ਦੇਣ ਦੀ ਕੀ ਲੋੜ ਪੈ ਗਈ? ਪਹਿਲਾਂ ਮੈਨੂੰ ਇਹ ਦੱਸੋ, ਮੰਨਿਆ ਮੈਂ ਗਰੀਬ ਘਰ ਚੋਂ ਆਈ ਸੀ, ਹੈ ਹੁਣ ਤਾਂ ਵਧੀਆ ਘਰ ਦੀ ਨੂੰਹ ਆ। ਮੈਨੂੰ ਉਧਰ ਦੇਖਣ ਦੀ ਵੀ ਕੀ ਲੋੜ ਆ ਜਦੋਂ ਮੇਰਾ ਘਰ ਆ ਹੈ? ਮੈਂ ਆਪਦੇ ਘਰ ਨੂੰ ਥੋੜ੍ਹਾ ਨਾ ਖਰਾਬ ਕਰੂੰਗੀ। ਨਾਲੇ ਮਾਂ, ਸਾਰੀਆਂ ਗੱਲਾਂ ਨੂੰ ਛੱਡ ਤੁਸੀਂ, ਮੈਂ ਚਾਹ ਧਰ ਕੇ ਆਉਣੀ ਆ, ਚਾਹ ਪੀਨੇ ਆਪਾਂ ਮਾਵਾਂ ਧੀਆਂ।
ਤੂੰ ਚਾਹ ਨੂੰ ਤਾਂ ਰਹਿਣ ਦੇ, ਪੀਤੀ ਪਈ ਆ। ਮੇਰੇ ਮੁੰਡੇ ਦੀ ਰੋਟੀ ਤੋਰੀ ਹੈ ਕਿ ਨਾ ਖੇਤ? ਉਹ ਵੀ ਜਿਵੇਂ ਤੈਨੂੰ ਤੇਰਾ ਭਰਾ ਪਿਆਰਾ ਹੈ ਨਾ, ਮੈਨੂੰ ਮੇਰਾ ਪੁੱਤ ਪਿਆਰਾ ਹੈ।
ਮੰਮੀ, ਤੁਸੀਂ ਮੁੜ ਕੁੜ ਕੇ ਮੇਰੇ ਪੇਕਿਆਂ ਤੇ ਆ ਜਾਂਦੇ ਹੋ। ਆ ਮੇਰੇ ਕਰਮਾਂ 'ਚ ਹੀ ਨਹੀਂ ਹੈਗਾ ਸੁੱਖ, ਰੋਟੀਆਂ ਤਾਂ ਮੈਨੂੰ ਹੀ ਥੱਪਣੀਆਂ ਪੈਣਗੀਆਂ ਚਾਹੇ ਕੁਛ ਵੀ ਆ। ਹੈ ਉੱਥੇ ਸਾਰੇ ਪਿੰਡ ਦਾ ਇਕੱਠ ਕਰ ਲੈਂਦਾ ਉਹ, ਅੰਨ ਤਾਂ ਮੈਨੂੰ ਪਕਾਉਣਾ ਪੈਂਦਾ ਇੱਥੇ।
ਦੇਖਗਾ ਕਿਵੇਂ ਸੱਤੀ ਕੱਪੜੇ ਅੱਗ ਲੱਗੀ ਐ। ਇਕੱਠ ਕਰ ਲੈਂਦਾ ਪਿੰਡ ਦਾ, ਕਿਉਂ ਭੰਗੜਾ ਪਾਉਂਦਾ ਉਹ ਉੱਥੇ? ਕੰਮ ਕਰਦਾ ਹੈ, ਵੱਟਾਂ ਪੋਚਦਾ ਹੈ। ਮੈਂ ਉਹਨੂੰ ਘਰੇ ਬਿਠਾ ਲੈਣੀ ਆ, ਨਾ ਉਹ ਇਕੱਠ ਕਰੂਗਾ। ਤੂੰ ਪੋਚ ਲੈ ਜਾ ਕੇ ਵੱਟਾਂ, ਨਾ ਤੇਰੇ ਭਾਈ ਨੂੰ ਸੱਦ ਲਈ ਲਾਡਲੇ ਨੂੰ, ਫੇਰ ਆ ਜਾਏਗਾ।
ਨਾ ਉਹ ਕਿਉਂ ਕਰੇ ਭਾਈ? ਆਪਦੇ ਘਰ ਦਾ ਤੁਹਾਡੇ ਦਾ ਕੰਮ ਹੈ, ਅਗਲਾ ਕਰ ਲੇ।
ਫਿਰ ਐਂ ਤਾਂ ਨਹੀਂ ਹੁੰਦਾ ਵੀ ਉੱਥੇ 15-15 ਜਾਣਿਆਂ ਨੂੰ ਬਿਠਾ ਲੈਂਦਾ ਹੈ। ਰੋਟੀ ਤਾਂ ਮੈਨੂੰ ਪਕਾਉਣੀ ਪੈਂਦੀ ਐ। ਜਿਹਨੇ ਤਿੱਖੜ ਦੁਪਹਿਰੇ ਮੱਚਣਾ ਨਾ ਚੁੱਲ੍ਹੇ ਦੇ ਵਿੱਚ ਨਾਲ ਲੱਗ ਕੇ, ਉਹਨੂੰ ਪੁੱਛ ਕੇ ਦੇਖੋ ਵੀ ਕਿੰਨਾ ਔਖਾ।
ਆਹੋ, ਤੇਰੇ ਆਈ ਤੋਂ ਹੀ ਰੋਟੀਆਂ ਖਾਣ ਲੱਗ ਗਏ। ਉਦੋਂ ਪਹਿਲਾਂ ਤਾਂ ਛੱਕਲੀਆਂ ਚੜੀਆਂ ਹੋਈਆਂ ਸੀ ਸਾਰੇ ਟੱਬਰ ਦੇ। ਨਾ ਤੇਰਾ ਸਹੁਰਾ ਖੇਤੀ ਕਰਦਾ ਸੀ, ਨਾ ਮੇਰਾ ਸਹੁਰਾ ਕਰਦਾ ਸੀ। ਇੱਥੇ ਤੇਰੇ ਆਈ ਤੋਂ ਹੀ ਖੇਤੀ ਹੋਣ ਲੱਗ ਗਈ, ਹੁਣ ਹੀ ਰੋਟੀਆਂ ਪੱਕਦੀਆਂ ਨੇ। ਅਸੀਂ ਤਾਂ ਵਿਹਲੀਆਂ ਪਈਆਂ ਸੀ।
ਉਹ ਆ ਬੰਨੇ ਹੱਥ ਤੁਹਾਡੇ ਤਾਂ ਵੱਖਰੇ ਚੋਚ ਲਿਆ ਪੁੱਤ ਦੇ ਤੁਹਾਡੇ ਦੇ ਹੈ। ਉਹਦਾ ਘਰੇ ਵੱਡੇ ਨਾਡੂ ਖਾਂ ਦਾ ਜੀ ਨਹੀਂ ਲੱਗਦਾ। ਸਮਝਾ ਲਿਆ ਕਰੋ ਉਹਨੂੰ, ਘਰੇ ਬਹਿ ਜਾ ਘਰੇ, ਕਿਸੇ ਟਾਈਮ ਬੰਦਾ ਘਰੇ ਬਹਿ ਜਾਂਦਾ ਹੁੰਦਾ ਹੈ।
ਘਰੇ ਬੈਠ ਕੇ ਕਰੂਗਾ ਕੀ ਉਹ, ਜਦੋਂ ਉਹਦਾ ਜੀ ਨਹੀਂ ਲੱਗਦਾ? ਫਿਰ ਭਾਈ ਉਹ ਬਾਹਰ ਵਗ ਜਾਂਦਾ ਹੈ। ਅਗਲਾ ਤਾਂ ਜਾਊਗਾ, ਉਹਨੂੰ ਕਿਹੜਾ ਉਹਦੀ ਬਹੂ ਉਡੀਕਦੀ ਹੈ ਇੱਥੇ?
ਆਹੋ, ਬਹੂ ਡੀਕਦੀ ਐ। ਉਹ ਤਾਂ ਕਰਮਾਂ ਮਾਰੀ ਬਾਗੀ ਸਾਰਾ ਕੁਝ ਮੇਰੇ ਸਿਰ ਤੇ ਸੱਟ ਕੇ ਹੈ। ਮੈਨੂੰ ਭੈਣੇ ਬਹੁਤ ਔਖਾ ਇੱਥੇ, ਇਹਨਾਂ ਦਾ ਕੱਪੜਾ ਲੀੜਾ ਧੋਣਾ, ਇਹਨਾਂ ਦਾ ਰੋਟੀ ਟੁੱਕ ਕਰਕੇ ਦੇਣਾ, ਭਾਂਤ ਸਵੰਤ ਇਹਨਾਂ ਨੂੰ ਪਕਵਾਨ ਬਣਾ ਕੇ ਦਿਓ, ਫਿਰ ਇਹਨਾਂ ਤੋਂ ਗੱਲਾਂ ਕਰਾਓ।
ਦੇਖਗਾ, ਉਹਦਾ ਜੱਗ ਤੋਂ ਜਾਣ ਨੂੰ ਜੀ ਕਰਦਾ ਸੀ, ਹੌਸਲੇ ਨਾਲ ਗਈ ਆ ਉਹ ਹੈ।
ਮੈਂ ਕਿਹੜਾ ਕਹਿੰਨੀ ਜਾਣ ਨੂੰ ਜੀ ਕਰਦਾ ਸੀ, ਮੇਰੇ ਤਾਂ ਸਾਰਾ ਕੁਝ ਸਿਰ ਤੇ ਸੱਟ ਗਈ।
ਨਹੀਂ, ਮੈਂ ਤਾਂ ਆਪ ਕਹਿੰਨੀ ਆ, ਜੇ ਉਹ ਜਿਉਂਦੀ ਰਹਿੰਦੀ, ਮੇਰਾ ਪੁੱਤ ਭੁੱਖਾ ਤਾਂ ਨਹੀਂ ਤੜਫਦਾ ਸੀ। ਤਾਂ ਉੱਤੋਂ ਧੁੱਪ ਪੈਂਦੀ ਐ, ਹੈ ਚੌਲਾਂ ਵਾਲਾ ਪਾਣੀ ਮੱਚਦਾ ਨਹੀਂ, ਉਹ ਫਿਰਦਾ ਕੱਦੂ ਕਰਦਾ, ਨਾਲੇ ਬੱਟਾਂ ਪੋਚਦਾ। ਕਦੇ ਉਹ ਟਰੈਕਟਰ ਨਹੀਂ ਹੁੰਦਾ, ਕਦੇ ਬੱਟਾਂ ਕਣੀ ਹੁੰਦਾ। ਕੀ ਕਰੇ ਉਹ ਕੱਲਾ, ਕਿੱਧਰ ਕਿੱਧਰ ਹੋਵੇ?
ਮਾਤਾ, ਤੈਨੂੰ ਗੱਲਾਂ ਆਉਂਦੀਆਂ, ਤੈਨੂੰ ਆਇਆ ਮੇਰਾ ਬੰਦਾ ਹੈਗਾ ਅੰਦਰ ਬੈਠਾ ਹੈ। ਜੇ ਮੇਰਾ ਬੰਦਾ ਬਾਹਰ ਹੁੰਦਾ, ਤੁਸੀਂ ਨਾਲੇ ਮੈਨੂੰ ਸੁਣਾ ਕੇ ਦਿਖਾਉਂਦੇ। ਆ ਬੰਦੇ ਹੱਥ, ਮੈਥੋਂ ਤਾਂ ਪੱਕਦੀਆਂ ਨਹੀਂ ਗੁੱਲੀਆਂ, ਆਪੇ ਪਕਾ ਲਓ, ਕੰਮ ਹੈ ਮੈਨੂੰ, ਮੈਂ ਤਾਂ ਜਾ ਕੇ ਆਉਣੀ ਆ।
ਦੇਖ ਲੈ, ਦੇਖ ਲੈ, ਜੀਭ ਕਿਵੇਂ ਲੱਗੀ ਆ ਲੁਤਰੋ, ਕਿਵੇਂ ਮਾਰਦੀ ਆ ਤਾਲੂ ਨਾਲ ਚੱਕ ਚੱਕ। ਹੁੰਦਾ ਨਹੀਂ ਇਹ ਤੋਂ ਕੰਮ। ਆ ਪੇਕਿਆਂ ਨੂੰ ਝੋਲੇ ਤਾਂ ਬਥੇਰੇ ਚਕਾ ਦੂਗੀ, ਕੰਮ ਨਹੀਂ ਹੁੰਦੇ। ਆ ਰੋਟੀਆਂ ਨਹੀਂ ਪੱਕਦੀਆਂ ਜੈ ਖਣੇ ਦੀਆਂ, ਪਤਾ ਨਹੀਂ ਮੈਂ ਕਿਵੇਂ ਪਕਾਉਂਦੀ ਸੀ, ਮੈਂ ਵੀ ਤਾਂ ਕੰਮ ਕਰਦੀ ਹੋਈ ਸੀ। ਵਿਹਲੀ ਬੈਠੀ ਚੰਬਲ ਗਈ।